ਮੈਂ ਪੰਜਾਬ ਦਾ ਪ੍ਰਧਾਨ ਹਾਂ ਜੀ, ਇਹ ਸੈਕਟਰੀ ਜਲੰਧਰ ਦੇ, ਇਹ ਪ੍ਰਧਾਨ, ਇਹ ਪੰਜਾਬ ਦੇ ਜਨਰਲ ਸੈਕਟਰੀ। ਮੈਂ ਦਰਸ਼ਨ ਲਾਲ, ਸੂਬਾ ਪ੍ਰਧਾਨ ਦਿਹਾਤੀ ਮਜ਼ਦੂਰ ਸਭਾ। ਅੱਜ ਅਸੀਂ ਦਿਹਾਤੀ ਮਜ਼ਦੂਰ ਸਭਾ ਜ਼ਿਲ੍ਹਾ ਕਮੇਟੀ ਜਲੰਧਰ ਦੇ ਫੈਸਲੇ ਦੇ ਅਨੁਸਾਰ ਅੱਜ ਜੋ ਸਾਰੇ ਪੰਜਾਬ ਦੇ ਹਾਲਾਤ ਆ, ਲੁੱਟਾਂ ਖੋਹਾਂ, ਕੁੱਟਾਂ ਮਾਰਾਂ, ਵੱਢਾਂ ਟੁੱਕਾਂ, ਨਸ਼ਿਆਂ ਦਾ ਛੇਵਾਂ ਦਰਿਆ ਜਿਹੜਾ ਵਗ ਰਿਹਾ ਪੰਜਾਬ 'ਚ, ਉਹ ਕਿਸੇ ਤੋਂ ਜਾਣਕਾਰੀ ਦਾ ਮੁਹਤਾਜ ਨਹੀਂ ਕੋਈ। ਸਾਰੇ ਲੋਕਾਂ ਨੂੰ ਪਤਾ, ਪੰਜਾਬ ਦਿਆਂ ਨੂੰ, ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਵੀ ਪਤਾ। ਉਹਦੇ ਸਬੰਧ 'ਚ ਅੱਜ ਅਸੀਂ ਦਿਹਾਤੀ ਮਜ਼ਦੂਰ ਸਭਾ ਦਾ ਮਾਸ ਡੈਪੂਟੇਸ਼ਨ ਲੈ ਕੇ ਜਲੰਧਰ ਸ਼ਹਿਰ ਦੇ ਪੁਲਿਸ ਕਮਿਸ਼ਨਰ ਅਤੇ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਨੂੰ ਉਹਨਾਂ ਦੇ ਸਬੰਧ 'ਚ ਮੰਗ ਪੱਤਰ ਦਿੱਤੇ ਆ ਕਿ ਕੁਝ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਲੁੱਟ ਖੋਹ ਨਾਲ ਸੰਬੰਧਿਤ ਆ, ਉਹ ਲੁੱਟਾਂ ਖੋਹਾਂ ਹੋਈਆਂ, ਸੱਟਾਂ ਮਾਰਤੀਆਂ ਲੋਕਾਂ ਦੇ, ਨਸ਼ੀਲੀਆਂ ਨੇ ਲੁੱਟ ਖੋਹ ਕੀਤੀ, ਪੈਸੇ ਖੋਹ ਕੇ ਲੈ ਗਏ, ਬਾੜੀਆਂ ਨੇ ਇਹਨਾਂ ਗੱਲਾਂ ਨੂੰ ਇਗਨੋਰ ਕੀਤਾ ਤੇ ਦੋਸ਼ੀ ਨਹੀਂ ਫੜ ਹੋਏ। ਤੇ ਦੂਜਾ ਇਹ ਆ ਵੀ ਜਿਹੜੇ ਨਸ਼ੇ ਵਾਲੇ ਆ, ਨਸ਼ੇ ਵਾਲੇ ਦਿਨ ਦਿਹਾੜੇ ਦਨਦਨਾਉਂਦੇ ਫਿਰਦੇ ਆ, ਉਹਨਾਂ ਨੂੰ ਕੋਈ ਰੋਕਣ ਨੂੰ ਤਿਆਰ ਨਹੀਂ। ਇਹ ਸਪਲਾਇਰ ਆ, ਜਿਹੜੇ ਸਮਗਲਰ ਆ, ਉਹਨਾਂ ਨੂੰ ਫੜਿਆ ਜਾਵੇ। ਪੁਲਿਸ ਤਾਂ ਇਸ ਗੱਲ ਤੇ ਤਾਂ ਜ਼ੋਰ ਦਿੰਦੀ ਆ ਵੀ ਸਾਨੂੰ ਉਹਨਾਂ ਦਾ ਦੱਸੋ ਕੌਣ ਆ ਜਿਹੜੇ ਸਪਲਾਇਰ ਆ, ਸਮਗਲਰ ਕੌਣ ਆ। ਜੇ ਕੋਈ ਬੰਦਾ ਜਾ ਕੇ ਪੁਲਿਸ ਨੂੰ ਦੱਸਦਾ ਤੇ ਪੁਲਿਸ ਦੇ ਵਿੱਚੋਂ ਹੀ ਥੱਲੜਾ ਹਿੱਸਾ ਜਿਹੜਾ ਇੱਦਾਂ ਦਾ ਵੀ ਹੈਗਾ ਕੋਈ, ਉਹ ਜਾ ਕੇ ਫਿਰ ਉਹ ਸਮਗਲਰ ਜਿਹੜੇ ਚਿੱਟੇ ਨੂੰ ਵੇਚਣ ਵਾਲੇ ਆ, ਜਿਹੜੇ ਪਰਾਗੇ ਕੈਪਸੂਲ ਜਿਹੜੇ ਵੇਚਣ ਵਾਲੇ ਆ, ਉਹਨਾਂ ਨੂੰ ਜਾ ਕੇ ਦੱਸਣ ਦੇ ਵੀ ਸਾਨੂੰ ਪੁਲਿਸ ਨੂੰ ਆਹ ਬੰਦਾ ਇਤਲਾਹ ਦੇ ਕੇ ਆਇਆ। ਉਹ ਫਿਰ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜੋ ਮਾਲਵੇ 'ਚ ਜਿਹੜਾ ਬਠਿੰਡੇ ਮਾਨਸੇ ਦੇ ਪਾਸੇ ਜੋ ਦਾਨ ਸਿੰਘ ਵਾਲਾ ਪਿੰਡ 'ਚ ਹੋਇਆ, ਗਰੀਬ ਲੋਕਾਂ ਦੇ ਵਿਚਾਰਿਆਂ ਦੇ ਘਰ ਲੂਹਤੇ, ਉਹਨਾਂ ਦੇ ਕੱਪੜੇ ਲੂਹਤੇ, ਅਲਮਾਰੀਆਂ ਲੂਹਤੀਆਂ, ਸਮਾਨ ਲੂਹਤਾ, ਖਾਣ ਪੀਣ ਦੀਆਂ ਵਸਤਾਂ ਲੂਹਤੀਆਂ, ਬਾਕੀ ਸਾਰਾ ਭੰਨ ਤੋੜ ਕੀਤੀ, ਬਹੁਤ ਵੱਡਾ ਨੁਕਸਾਨ ਕੀਤਾ, ਜਿਹਦੇ ਨਾਲ ਪੰਜਾਬ ਦੇ ਜਿਹੜੇ ਇਮਾਨਦਾਰ ਲੋਕ ਆ, ਜਿਹੜੇ ਆਰਾਮ ਨਾਲ ਜ਼ਿੰਦਗੀ ਜੀਣ ਵਾਲੇ ਲੋਕ ਜਿਹੜੇ ਆ, ਉਹਨਾਂ ਦੇ ਸਾਰੇ ਪੰਜਾਬ ਦੇ ਲੋਕਾਂ ਦੀ ਨੀਂਦ ਹਰਾਮ ਹੋ ਗਈ ਆ, ਉਹਦੇ ਨਾਲ ਉਹ ਦਹਿਸ਼ਤ ਜ਼ਦਾ ਹੋ ਗਏ ਆ। ਅਸੀਂ ਇਸ ਕਰਕੇ ਦਿਹਾਤੀ ਮਜ਼ਦੂਰ ਸਭਾ ਜ਼ਿਲ੍ਹਾ ਜਲੰਧਰ ਵੱਲੋਂ ਇਹ ਫੈਸਲਾ ਕਰਕੇ ਦੋਨਾਂ ਅਧਿਕਾਰੀਆਂ ਨੂੰ, ਕਮਿਸ਼ਨਰ ਸਾਹਿਬ ਨੂੰ ਵੀ ਤੇ ਐਸਐਸਪੀ ਸਾਹਿਬ ਨੂੰ ਵੀ ਅੱਜ ਡੈਪੂਟੇਸ਼ਨ ਮਿਲ ਕੇ ਮੰਗ ਪੱਤਰ ਦਿੱਤੇ ਆ ਅਤੇ ਮੰਗ ਕੀਤੀ ਆ ਕਿ ਤੁਸੀਂ ਮਤਲਬ ਇਹ ਜਿਹੜੇ ਜੇ ਤੁਹਾਨੂੰ ਅਸੀਂ ਲਿਖਤੀ ਸ਼ਿਕਾਇਤਾਂ ਦਿੱਤੀਆਂ, ਇਹਨਾਂ ਤੇ ਫੌਰੀ ਕਾਰਵਾਈ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾਵੇ। ਤੇ ਨਾਲ ਹੀ ਅਸੀਂ ਇਹ ਗੱਲ ਕਹੀ ਆ ਵੀ ਅਗਰ ਇਹ ਤੇ ਅਮਲ ਨਾ ਹੋਇਆ, ਜੇ ਅਮਲ ਲੇਟ ਹੁੰਦਾ ਆ, ਤੇ ਸਾਨੂੰ ਜਥੇਬੰਦੀ ਨੂੰ, ਦਿਹਾਤੀ ਮਜ਼ਦੂਰ ਸਭਾ ਨੂੰ ਮਜਬੂਰ ਹੋ ਕੇ ਕੋਈ ਨਾ ਕੋਈ ਵੱਡਾ ਇਕੱਠ ਕਰਾਂਗੇ ਲੋਕਾਂ ਨੂੰ ਨਾਲ ਲੈ ਕੇ। ਫੇਰ ਸਾਡੇ ਕੋਈ ਸਾਨੂੰ ਇੱਦਾਂ ਨਾ ਕੋਈ ਕਹੇ ਵੀ ਸਾਨੂੰ ਦੱਸਿਆ ਨਹੀਂ ਸੀ, ਸਾਡਾ ਅਸੀਂ ਕਸੂਰਵਾਰ।
ਇਹ ਨਹੀਂ ਜੀ ਸਾਨੂੰ ਦੱਸਿਆ ਨਹੀਂ। ਇਸ ਕਰਕੇ ਅਸੀਂ ਪਹਿਲੋਂ ਇਹ ਇੱਕ ਕਿਸਮ ਦਾ ਉਹਨਾਂ ਨੂੰ ਉਹਨਾਂ ਦੇ ਨੋਟਿਸ ਵਿੱਚ ਲਿਆਤਾ। ਨੋਟਿਸ ਵਿੱਚ ਉਹਨਾਂ ਦੇ ਪਹਿਲੋਂ ਵੀ ਆ, ਲੇਕਿਨ ਅਸੀਂ ਲਿਖਤੀ ਤੌਰ ਤੇ ਅਸੀਂ ਨੋਟਿਸ ਵਿੱਚ ਦਿੱਤਾ ਆ। ਤੇ ਜੇ ਸਾਡੀ ਗੱਲ ਵੱਲ ਉੱਕਾ ਹੀ ਧਿਆਨ ਨਾ ਦਿੱਤਾ ਗਿਆ ਤੇ ਫਿਰ ਅਸੀਂ ਆਉਣ ਵਾਲੇ ਸਮੇਂ 'ਚ ਕੋਈ ਫੈਸਲਾ ਕਰਕੇ ਜਥੇਬੰਦੀ ਵੱਲੋਂ ਅਸੀਂ ਪੰਜਾਬ 'ਚ ਹੀ ਕਰਾਂਗੇ। ਮੈਂ ਪੰਜਾਬ ਦਾ ਪ੍ਰਧਾਨ ਆ। ਅਸੀਂ ਪੰਜਾਬ ਦੀ ਕਮੇਟੀ ਦੀ ਸਾਡੀ ਮੀਟਿੰਗ ਹੋ ਰਹੀ ਆ 4 ਤਰੀਕ ਨੂੰ, ਅਸੀਂ ਉਹਦੇ ਵਿੱਚ ਵੀ ਇਹ ਗੱਲ ਨੂੰ ਵਿਚਾਰਾਂਗੇ, ਅੱਗੇ ਵੀ ਵਿਚਾਰਦੇ ਆ, ਹੁਣ ਵੀ ਸੰਜੀਦਗੀ ਨਾਲ ਵਿਚਾਰਾਂਗੇ। ਜੇ ਨਾ ਹੋਇਆ, ਸਾਰੇ ਪੰਜਾਬ ਦੇ ਜਿਹੜੇ ਵੱਡੇ ਅਫਸਰਾਂ ਦੇ ਦਫ਼ਤਰ ਆ, ਉਹਨਾਂ ਦੇ ਮੂਹਰੇ ਵੱਡੇ ਧਰਨੇ ਲਾ ਕੇ ਅਸੀਂ ਲਾਉਣ ਲਈ ਮਜਬੂਰ ਹੋਵਾਂਗੇ। ਧੰਨਵਾਦ।